ਅਸੀਂ ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਕਾਂਡ ਦੀ ਪੂਰੀ ਕਹਾਣੀ ਦੱਸਾਂਗੇ, ਇਹ ਕਿੱਥੋਂ ਸ਼ੁਰੂ ਹੋਇਆ, ਕਿਵੇਂ ਚੱਲਿਆ ਤੇ ਅੱਜ ਇਹਦੀ ਕੀ ਸਥਿਤੀ ਹੈ। ਸਭ ਤੋਂ ਪਹਿਲਾਂ ਤਾਂ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ। ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਦੇ ਅਗਲੇ ਹੁਕਮਾਂ ਜਾਂ ਇਹ ਕਹਿ ਲਿਆ ਜਾਵੇ ਅਗਲੀ ਸੁਣਵਾਈ ਤੱਕ ਰੋਕ ਲਾ ਦਿੱਤੀ ਹੈ। ਔਰ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਆਦੇਸ਼ ਦਿੱਤਾ ਵੀ ਇਸ ਮੁੱਦੇ ਤੇ ਉਹ ਕੋਈ ਸਟੇਟਮੈਂਟ ਨਹੀਂ ਦੇਣਗੇ ਤੇ ਨਾਲ ਹੀ ਪੁਲਿਸ ਨੂੰ ਵੀ ਇਹ ਗੱਲ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ ਵੀ ਉਹ ਇਸ ਮਾਮਲੇ ਵਿੱਚ ਆਪਣੀ ਪੜਤਾਲ ਜਾਰੀ ਰੱਖੇਗੀ। ਪਰ ਮੁੱਖ ਜਿਹੜੀ ਸਭ ਤੋਂ ਵੱਡੀ ਰਾਹਤ ਦੀ ਖਬਰ ਅੱਜ ਪ੍ਰਤਾਪ ਬਾਜਵਾ ਲਈ ਹੈ ਵੀ ਅਗਲੀ ਸੁਣਵਾਈ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ ਹੈ। ਹੁਣ ਰੋਚਕ ਜਾਣਕਾਰੀ ਇਹ ਹੈ ਵੀ ਇਹ ਮਾਮਲਾ ਚੱਲਿਆ ਕਿੱਥੋਂ ਜਾਂ ਸਰਕਾਰ ਨੇ ਇਹ ਮਾਮਲਾ ਚਲਾਇਆ ਕਿੱਥੋਂ, ਇਹ ਜਿਹੜੀਆਂ ਸਟੇਟਮੈਂਟਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਹੋਈ। ਦਰਅਸਲ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਇੱਕ ਪ੍ਰਾਈਵੇਟ ਚੈਨਲ ਤੇ ਇੰਟਰਵਿਊ ਦੇ ਰਹੇ ਸੀ। ਜਦੋਂ ਪੰਜਾਬ ਦੇ ਅਮਨ ਤੇ ਕਾਨੂੰਨ ਦੀ ਸਥਿਤੀ ਦੀ ਗੱਲ ਆਈ ਤੇ ਪ੍ਰਤਾਪ ਬਾਜਵਾ ਨੇ ਕਿਹਾ ਵੀ ਉਹਨਾਂ ਨੂੰ ਸੂਚਨਾ ਮਿਲੀ ਹੈ ਵੀ ਪੰਜਾਬ 'ਚ ਪੰਜਾਹ ਗ੍ਰਨੇਡ ਆਏ ਨੇ, ਉਹਨਾਂ ਵਿੱਚੋਂ ਅਠਾਰਾਂ ਤੇ ਚੱਲ ਚੁੱਲ ਗਏ ਨੇ ਤੇ ਬੱਤੀ ਹਾਲੇ ਵੀ ਹੈਗੇ ਨੇ, ਜਿਹਦੇ ਕਰਕੇ ਪੰਜਾਬ ਦੇ ਸਿਰ ਤੇ ਖਤਰਾ ਮੰਡਰਾ ਰਿਹਾ। ਇਹ ਬਿਆਨ ਤੋਂ ਤੁਰੰਤ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਇੱਕ ਵੀਡੀਓ ਜਾਰੀ ਕੀਤੀ। ਉਹਨਾਂ ਨੇ ਕਿਹਾ ਬਾਜਵੇ ਨੇ ਇਹ ਬਿਆਨਬਾਜ਼ੀ ਕਰਕੇ ਪੰਜਾਬ ਦਾ ਮਾਹੌਲ ਜਿਹੜਾ ਆ ਉਹਦੇ ਤੇ ਭੈ ਪੈਦਾ ਕੀਤਾ ਔਰ ਇਹਦੇ ਸਬੰਧ ਵਿੱਚ ਜੇ ਪ੍ਰਤਾਪ ਬਾਜਵਾ ਨੇ ਇਹਦੀ ਪੱਕੀ ਕੋਈ ਜਾਣਕਾਰੀ ਸੋਰਸ ਨਾ ਦੱਸੇ ਤੇ ਪ੍ਰਤਾਪ ਬਾਜਵਾ ਵਿਰੁੱਧ ਪੁਲਿਸ ਕਾਰਵਾਈ ਕਰੇਗੀ। ਮੈਂ ਪੁਲਿਸ ਨੂੰ ਸਖਤ ਹਦਾਇਤਾਂ ਦੇ ਦਿੱਤੀਆਂ ਵੀ ਸਿੱਧਾ ਐਕਸ਼ਨ ਕੀਤਾ ਜਾਵੇ। ਹਾਲੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦਾ ਆਇਆ ਹੀ ਸੀ ਕਿ ਇੱਕ ਪੁਲਿਸ ਅਫਸਰਾਂ ਦੀ ਟੀਮ ਸੈਕਟਰ ਅੱਠ ਪ੍ਰਤਾਪ ਬਾਜਵਾ ਹੋਣਾ ਦੀ ਕੋਠੀ ਪਹੁੰਚੀ ਤੇ ਉਹਨਾਂ ਦੀ ਪੁੱਛ ਪੜਤਾਲ ਕੀਤੀ। ਪੁੱਛ ਪੜਤਾਲ ਕਰਨ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਕਿਹਾ ਵੀ ਪ੍ਰਤਾਪ ਬਾਜਵਾ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਸਰੋਤ ਨਹੀਂ ਦੱਸੇ ਵੀ ਇਹ ਬੰਬਾਂ ਦੀ ਕਹਾਣੀ ਉਹਨਾਂ ਨੂੰ ਕਿੱਥੋਂ ਪਤਾ ਲੱਗੀ।
ਪਰ ਇਹ ਚਰਚਾ ਹਾਲੇ ਚੱਲ ਹੀ ਰਹੀ ਸੀ ਔਰ ਨਾਲ ਹੀ ਇਹ ਜਾਣਕਾਰੀ ਮਿਲ ਗਈ ਵੀ ਬਾਜਵੇ ਵਿਰੁੱਧ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ। F I R the copy ਲੈਣ ਲਈ ਵੀ ਪ੍ਰਤਾਪ ਬਾਜਵਾ ਨੂੰ ਕੋਰਟ ਦਾ ਸਹਾਰਾ ਲੈਣਾ ਪਿਆ, ਪਰ ਜਦੋਂ F I R the copy ਬਾਹਰ ਆਈ ਤੇ ਉਹ ਵੀ ਬੜੀ ਇੰਟਰਸਟਿੰਗ ਸੀ। ਐਫ ਆਈ ਆਰ ਜਿਹੜੀ ਹੈ ਉਹ ਇੱਕ ਲੇਡੀ ਕਾਂਸਟੇਬਲ ਤਰਨਪ੍ਰੀਤ ਕੌਰ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ। ਤਰਨਪ੍ਰੀਤ ਕੌਰ ਥਾਣਾ ਸਾਈਬਰ ਕ੍ਰਾਈਮ ਮੋਹਾਲੀ 'ਚ ਤੈਨਾਤ ਹੈ ਔਰ ਐਫ ਆਈ ਆਰ ਵਿੱਚ ਬਕਾਇਦਾ ਦਰਜ ਹੈ ਵੀ ਤਰਨਪ੍ਰੀਤ ਕੌਰ ਸੋਸ਼ਲ ਮੀਡੀਆ ਸੈੱਲ 'ਚ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਸੀ। ਉਹਦੀ ਡਿਊਟੀ ਇਹ ਸੀ ਵੀ ਉਹਨੇ ਨਿੱਤ ਦਿਨ ਜਿਹੜੀ ਹੈ ਸਾਈਬਰ ਮੋਨੀਟਰਿੰਗ ਕਰਨੀ ਹੈ, ਜਿਸ ਤਹਿਤ ਸੋਸ਼ਲ ਮੀਡੀਆ ਦੇ ਜਿਹੜੇ ਕੰਟੈਂਟ ਨੇ ਉਹਨਾਂ ਦੀ ਘੋਖ ਕਰਨੀ ਹੈ ਔਰ ਇਤਰਾਜ਼ਯੋਗ ਜਿਹੜੇ ਕੰਟੈਂਟ ਨੇ ਉਹ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਉਣੇ ਨੇ। ਔਰ ਤਰਨਪ੍ਰੀਤ ਕੌਰ ਨੇ ਆਪਣੀ ਸ਼ਿਕਾਇਤ 'ਚ ਕਿਹਾ ਵੀ ਉਹ ਸਕਰੋਲਿੰਗ ਕਰ ਰਹੀ ਸੀ ਸੋਸ਼ਲ ਮੀਡੀਆ ਨੂੰ ਤੇ ਇਸੇ ਦੌਰਾਨ ਉਹਦੀਆਂ ਅੱਖਾਂ ਮੂਹਰੇ ਇੱਕ ਇਤਰਾਜ਼ਯੋਗ ਵੀਡੀਓ ਮਿਲੀ, ਜਿਹਦੇ ਵਿੱਚ ਇੱਕ ਵਿਅਕਤੀ ਕਹਿ ਰਿਹਾ ਵੀ ਉਹਨੂੰ ਇਹ ਜਾਣਕਾਰੀ ਮਿਲੀ ਵੀ ਪੰਜਾਬ 'ਚ ਪੰਜਾਹ ਗ੍ਰਨੇਡ ਆਏ ਨੇ, ਉਹਨਾਂ 'ਚੋਂ ਅਠਾਰਾਂ ਚੱਲ ਗਏ ਨੇ ਤੇ ਬੱਤੀ ਹਾਲੇ ਵੀ ਮੌਜੂਦ ਨੇ। ਤੇ ਇਹ ਬਿਆਨ ਦੇਣ ਵਾਲਾ ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਸਿੰਘ ਬਾਜਵਾ ਸੀ। ਔਰ ਤਰਨਪ੍ਰੀਤ ਕੌਰ ਕਾਂਸਟੇਬਲ ਨੇ ਐਫ ਆਈ ਆਰ ਵਿੱਚ ਇਹ ਗੱਲ ਕਹੀ ਵੀ ਜਿਹੜੀ ਉਹਨੇ ਘੋਖ ਕੀਤੀ ਤੇ ਜਿਹੜੀ ਇਹ ਸ਼ਬਦਾਵਲੀ ਸੀ ਇਹ ਇਤਰਾਜ਼ਯੋਗ ਸੀ ਔਰ ਇਹ ਬਿਆਨ ਜਿਹੜਾ ਇਹ ਪੰਜਾਬ ਦੀ ਸ਼ਾਂਤੀ ਭੰਗ ਕਰ ਸਕਦਾ ਔਰ ਇਹਦੇ ਨਾਲ ਲੋਕਾਂ ਵਿੱਚ ਭੈ ਪੈਦਾ ਹੋ ਸਕਦਾ, ਵੱਖ-ਵੱਖ ਵਰਗਾਂ ਵਿੱਚ ਕੁੜੱਤਣ ਪੈਦਾ ਹੋ ਸਕਦੀ ਹੈ ਔਰ ਇਹ ਇੱਕ ਝੂਠੀ ਤੇ ਗੁੰਮਰਾਹ ਕਰਨ ਵਾਲੀ ਇੱਕ ਗੱਲ ਸੀ, ਇਹ ਸੂਚਨਾ ਸੀ ਜਿਹੜਾ ਪ੍ਰਚਾਰ ਕੀਤਾ ਗਿਆ ਸੀ, ਜਿਹਨੂੰ ਲੈ ਕੇ ਫਿਰ ਇਹ ਐਫ ਆਈ ਆਰ ਕੱਟੀ ਗਈ। ਹੁਣ ਗੱਲ ਅੱਗੇ ਆ ਗਈ ਵੀ ਤੁਰੰਤ ਇੱਕ ਨੋਟਿਸ ਆ ਗਿਆ ਪ੍ਰਤਾਪ ਸਿੰਘ ਬਾਜਵਾ ਨੂੰ, ਤਲਬ ਕਰ ਲਿਆ ਵੀ ਉਹ ਪੇਸ਼ ਹੋਣ ਥਾਣੇ 'ਚ ਆ ਕੇ ਤੇ ਉੱਥੇ ਉਹਨਾਂ ਦੀ ਪੁੱਛ ਪੜਤਾਲ ਹੋਊਗੀ, ਦੂਜੇ ਸ਼ਬਦਾਂ 'ਚ ਇੰਟੈਰੋਗੇਸ਼ਨ ਹੋਊਗੀ, ਗ੍ਰਿਲ ਕੀਤਾ ਜਾਊਗਾ ਪ੍ਰਤਾਪ ਸਿੰਘ ਬਾਜਵਾ ਨੂੰ, ਪੁੱਛਿਆ ਜਾਊਗਾ ਵੀ ਇਹ ਸੂਚਨਾ ਉਹਨਾਂ ਨੂੰ ਕਿੱਥੋਂ ਮਿਲੀ ਹੈ। ਚਲੋ ਲੈ ਦੇ ਕੇ ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ ਦਿਨ ਦੋ ਦਿਨ ਦੋ ਵਜੇ ਦਾ ਸਮਾਂ ਲੈ ਲਿਆ, ਪਰ ਜਿਹੜੀ ਅਗਲੀ ਗੱਲ ਇੰਟਰਸਟਿੰਗ ਸੀ ਉਹ ਇਹ ਸੀ ਵੀ ਇਹ ਸਾਰੇ ਕਾਂ ਅੱਖ ਲਾ ਕੇ ਦੇਖ ਰਹੇ ਸੀ ਵੀ ਹੁਣ ਕਾਂਗਰਸ ਇਹਦੇ ਤੇ ਕੀ ਰਿਐਕਸ਼ਨ ਦਿੰਦੀ ਹੈ। ਕੀ ਪ੍ਰਤਾਪ ਸਿੰਘ ਬਾਜਵਾ ਦੀ ਪਿੱਠ ਤੇ ਕੋਈ ਕਾਂਗਰਸੀ ਖੜਾ ਹੁੰਦਾ? ਕੀ ਜਿਹੜੇ ਧੜੇ ਅੱਡ ਅੱਡ ਨੇ ਕਾਂਗਰਸ ਦੇ ਉਹ ਇਸ ਗੱਲ ਦਾ ਮਜ਼ਾ ਲੈਣਗੇ, ਸਵਾਦ ਲੈਣਗੇ ਜਾਂ ਯੂਨਾਈਟ ਹੋਣਗੇ? ਹਾਲੇ ਇਹ ਚਰਚਾ ਚੱਲ ਹੀ ਰਹੀ ਸੀ ਕਿ ਰਾਜਾ ਵੜਿੰਗ ਨੇ ਸਾਰੀ ਲੀਡਰਸ਼ਿਪ ਨੂੰ ਚੰਡੀਗੜ੍ਹ ਕਾਲ ਕਰ ਲਿਆ। ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਉਹਨਾਂ ਨੂੰ ਪੰਦਰਾਂ ਅਪ੍ਰੈਲ ਨੂੰ ਦਸ ਵਜੇ ਕਾਂਗਰਸ ਭਵਨ ਚੰਡੀਗੜ੍ਹ ਸੱਦ ਲਿਆ। ਉਹ ਹੈਰਾਨੀ ਉਸ ਵੇਲੇ ਇਹ ਹੋਈ ਵੀ ਵੱਖ-ਵੱਖ ਧੜਿਆਂ ਦੇ ਸਾਰੀ ਲੀਡਰਸ਼ਿਪ ਜਿਹੜੀ ਸੀ, ਉਹ ਪ੍ਰਤਾਪ ਸਿੰਘ ਬਾਜਵਾ ਦੀ ਪਿੱਠ ਤੇ ਆ ਗਈ। ਇੱਕ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਵਾਲੇ ਨਹੀਂ ਆਏ, ਸ਼ਾਇਦ ਉਹ ਚੋਣ ਦੇ ਮਾਮਲੇ 'ਚ ਬਿਜ਼ੀ ਹੋਣ। ਬਾਕੀ ਸਾਰੀ ਸੀਨੀਅਰ ਲੀਡਰ, ਜਿਹਦੇ ਵਿੱਚ ਰਾਜਾ ਵੜਿੰਗ ਤੇ ਸੀ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਇਸੇ ਤਰ੍ਹਾਂ ਕਾਂਗਰਸ ਦੇ ਕਹਿ ਲਈਏ ਖਾੜਕੂ ਲੀਡਰ ਜਿਹੜੇ ਮੰਨੇ ਜਾਂਦੇ ਨੇ ਸੁਖਪਾਲ ਸਿੰਘ ਖਹਿਰਾ, ਰਾਣਾ ਕੇਪੀ ਸਿੰਘ, ਰਾਣਾ ਗੁਰਜੀਤ ਸਿੰਘ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸੁਖ ਸਰਕਾਰੀਆ, ਪ੍ਰਗਟ ਸਿੰਘ, ਕੁਲਬੀਰ ਸਿੰਘ ਜੀਰਾ, ਇਸੇ ਤਰ੍ਹਾਂ ਬਲਬੀਰ ਸਿੰਘ ਸਿੱਧੂ, ਜਿਹੜੇ ਤੇ ਮੋਹਾਲੀ ਜਦੋਂ ਪੇਸ਼ ਹੋਏ ਤੇ ਬਲਬੀਰ ਸਿੱਧੂ ਹੋਣਾ ਨੇ ਸਾਰਾ ਰੋਟੀ ਪਾਣੀ ਦਾ, ਕਹਿੰਦੇ ਲੰਗਰ ਦਾ ਵੀ ਪ੍ਰਬੰਧ ਕੀਤਾ। ਔਰ ਇਸੇ ਤਰ੍ਹਾਂ ਹੋਰ ਜਿਹੜੀ ਸਾਰੀ ਲੀਡਰਸ਼ਿਪ ਉੱਥੇ ਪਿੱਠ ਤੇ ਆ ਗਈ। ਔਰ ਵੱਡੀ ਗੱਲ ਜਿਹੜੀ ਇਹ ਕਹੀ ਜਾਂਦੀ ਹੈ ਵੀ ਪਹਿਲੀ ਵਾਰੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਕਾਂਗਰਸ ਦੀ ਨੂੰ ਇੱਕ ਸਟੇਜ ਤੇ ਦੇਖਿਆ। ਔਰ ਜਿਹੜੀ ਨੀਝ ਨਾਲ ਗੱਲ ਦੇਖਣ ਵਾਲੀ ਇਹ ਸੀ ਵੀ ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਸਾਈਬਰ ਥਾਣੇ 'ਚ ਦੋ ਵਜੇ ਲੈ ਗਈ ਪੁਲਿਸ, ਔਰ ਉਹਨਾਂ ਦੀ ਤਕਰੀਬਨ ਸਾਢੇ ਪੰਜ ਘੰਟੇ ਸਾਢੇ ਸੱਤ ਵਜੇ ਤੱਕ ਸ਼ਾਮ ਤੱਕ ਪੁੱਛ ਪੜਤਾਲ ਚੱਲਦੀ ਰਹੀ, ਬਹੁਤ ਲੰਬੀ, ਤੇ ਉਸ ਸਾਰੇ ਸਮੇਂ ਦੌਰਾਨ ਸਮੁੱਚੀ ਲੀਡਰਸ਼ਿਪ ਜਿਨ੍ਹਾਂ ਦਾ ਮੈਂ ਨਾਂ ਲਿਆ, ਇਹ ਥਾਣੇ ਦੇ ਬਾਹਰ ਧਰਨਾ ਮਾਰ ਕੇ ਬੈਠੀ ਸੀ। ਬੜੀ ਧੁਰੰਧਰ ਇਹ ਲੀਡਰਸ਼ਿਪ ਹੈ, ਇਹਦੇ ਵਿੱਚ ਵੱਡੇ ਵੱਡੇ ਚਿਹਰੇ ਨਾਮ ਹੀ ਨੇ, ਪਰ ਕੋਈ ਵੀ ਇੱਧਰ ਉੱਧਰ ਨਹੀਂ ਗਿਆ, ਸਾਰੇ ਉੱਥੇ ਡਟੇ ਰਹੇ ਔਰ ਧਰਨਾ ਮਾਰ ਕੇ ਬੈਠੇ ਰਹੇ। ਇੱਕ ਵੇਲੇ ਤੇ ਸਾਰੀ ਲੀਡਰਸ਼ਿਪ ਨੇ ਅਲਟੀਮੇਟਮ ਵੀ ਦਿੱਤਾ ਸੀ ਪੁਲਿਸ ਨੂੰ ਵੀ ਜੇ ਰਾਤ ਅੱਠ ਵਜੇ ਤੱਕ ਪ੍ਰਤਾਪ ਬਾਜਵੇ ਨੂੰ ਨਾ ਛੱਡਿਆ ਤੇ ਫਿਰ ਉਹ ਅਗਲਾ ਐਕਸ਼ਨ ਕਰਨ ਲਈ ਮਜਬੂਰ ਹੋਣਗੇ। ਪੂਰੀ ਤਰ੍ਹਾਂ ਸੁਰਾਂ ਰਲ ਰਹੀਆਂ ਸੀ। ਔਰ ਇਸ ਤੋਂ ਵੀ ਅਗਲੀ ਗੱਲ, ਜਦੋਂ ਪ੍ਰਤਾਪ ਸਿੰਘ ਬਾਜਵਾ ਸਾਢੇ ਸੱਤ ਵਜੇ ਸ਼ਾਮ ਨੂੰ ਰਿਲੀਜ਼ ਕੀਤਾ, ਜਦੋਂ ਪੁਲਿਸ ਨੇ ਪੁੱਛ ਪੜਤਾਲ ਤੋਂ ਬਾਅਦ ਵਾਪਸ ਆਏ, ਤੇ ਉਹਨਾਂ ਦਾ ਭਾਸ਼ਣ ਵੀ ਬੜਾ ਕਮਾਲ ਦਾ ਸੀ। ਉਹਦਾ ਇੱਕ ਜਿਹੜਾ ਵਾਕ ਸੀ, ਉਹਨੇ ਸ਼ਾਇਦ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦੇ ਮਨ 'ਚ ਠਾਰ ਪਾਈ ਹੋਊਗੀ, ਕਿਉਂਕਿ ਕਈ ਤਰ੍ਹਾਂ ਦੀ ਕੁੜੱਤਣ ਹੈ। ਪਹਿਲੀ ਗੱਲ ਤੇ ਉਹਨਾਂ ਨੇ ਸਮੁੱਚੀ ਲੀਡਰਸ਼ਿਪ ਜਿਹੜੀ ਪਿੱਠ ਤੇ ਆਈ, ਉਹਦਾ ਧੰਨਵਾਦ ਕਰਦਿਆਂ ਕਿਹਾ ਵੀ ਅੱਜ ਸ਼ਾਇਦ ਉਹਨਾਂ ਕਰਕੇ ਇੱਕ ਸ਼ੁਭ ਸ਼ੁਭ ਸ਼ਗਨ ਹੈ ਵੀ ਸਾਰੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਆ ਗਈ। ਔਰ ਦੂਸਰੀ ਗੱਲ ਉਹਨਾਂ ਨੇ ਇਹ ਕਹੀ ਵੀ ਕਈ ਭਰਮ ਭੁਲੇਖੇ ਵੀ ਨੇ, ਪਰ ਮੈਂ ਅੱਜ ਸਾਰੇ ਸਾਥੀਆਂ ਵਿੱਚ ਇਹ ਗੱਲ ਕਹਿਣਾ ਵੀ ਸਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਹਾਈ ਕਮਾਂਡ ਜਿਹਨੂੰ ਵੀ ਪੰਜਾਬ ਕਾਂਗਰਸ ਦਾ ਲੀਡਰ ਬਣਾਏਗੀ, ਸਿੱਧੇ ਰੂਪ ਵਿੱਚ ਕਹਿ ਲਈਏ ਮੁੱਖ ਮੰਤਰੀ ਦਾ ਚਿਹਰਾ ਬਣਾਏਗੀ, ਉਹ ਸਿਰ ਝੁਕਾ ਕੇ ਉਸ ਨੂੰ ਪ੍ਰਵਾਨ ਕਰਨਗੇ। ਜਦੋਂ ਪ੍ਰਤਾਪ ਬਾਜਵਾ ਇਹ ਸ਼ਬਦ ਬੋਲ ਰਹੇ ਸੀ ਤੇ ਲੱਗਦਾ ਵੀ ਸਾਰੀ ਮੇਨ ਲੀਡਰਸ਼ਿਪ ਜਿਹੜੇ ਸੀ ਉਹਨਾਂ ਦੇ ਹੱਥ ਤਾੜੀਆਂ 'ਚ ਬਦਲ ਗਏ ਸੀ। ਜਿੱਥੋਂ ਤੱਕ ਸੁਖਜਿੰਦਰ ਰੰਧਾਵਾ, ਸੁਖ ਸਰਕਾਰੀਆ, ਤ੍ਰਿਪਤ ਰਜਿੰਦਰ ਬਾਜਵਾ, ਇਹ ਕਿਹਾ ਜਾਂਦਾ ਵੀ ਇਹ ਮਾਝੇ ਦੇ ਵੱਡਾ ਇੱਕ ਗਰੁੱਪ ਹੈ, ਔਰ ਇਹ ਵੀ ਕਿਸੇ ਵੇਲੇ ਕਿਹਾ ਜਾਂਦਾ ਸੀ ਵੀ ਇਹ ਪ੍ਰਤਾਪ ਸਿੰਘ ਬਾਜਵਾ ਦਾ ਵਿਰੋਧੀ ਗਰੁੱਪ ਹੈ, ਪਰ ਕੱਲ੍ਹ ਇਹ ਨਜ਼ਰ ਆ ਰਿਹਾ ਸੀ ਵੀ ਵਿਰੋਧ ਨਹੀਂ ਕਿਤੇ ਦਿਸ ਰਿਹਾ, ਕਿਤੇ ਨਾ ਕਿਤੇ ਲੱਗ ਰਿਹਾ ਸੀ ਵੀ ਜੇ ਪ੍ਰਤਾਪ ਸਿੰਘ ਬਾਜਵਾ ਵਿਰੁੱਧ ਮਾਨ ਸਰਕਾਰ ਨੇ ਐਕਸ਼ਨ ਕੀਤਾ ਤੇ ਫਿਰ ਹੋਰ ਕੋਈ ਨਹੀਂ, ਕਾਂਗਰਸ ਇਕਜੁੱਟ ਰਹੇਗੀ ਔਰ ਪੂਰੀ ਤਰ੍ਹਾਂ ਲੜਾਈ ਲੜੇਗੀ। ਇਸ ਮੌਕੇ ਪ੍ਰਤਾਪ ਬਾਜਵਾ ਜਦੋਂ ਪੁੱਛ ਪੜਤਾਲ ਤੋਂ ਬਾਅਦ ਬਾਹਰ ਆਏ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਬਹੁਤ ਵੱਡੀ ਵਾਰਨਿੰਗ ਦਿੱਤੀ, ਚੇਤਾਵਨੀ ਦਿੱਤੀ, ਕਹਿ ਲਈਏ ਧਮਕੀ ਦਿੱਤੀ। ਉਹ ਕਹਿੰਦੇ ਭਗਵੰਤ ਮਾਨ ਨੂੰ ਵੰਗਾਰਦਿਆਂ ਉਹਨਾਂ ਕਿਹਾ ਵੀ ਜੇ ਜਿਉਂਦੇ ਰਹੇ ਤੇ ਫਿਰ ਵਾਰੀ ਭਗਵੰਤ ਮਾਨ ਦੀ ਵੀ ਆਊਗੀ, ਉਹ ਆਪਣੀ ਤਿਆਰੀ ਰੱਖੇ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਵੀ ਇਹ ਗੱਲ ਕਹੀ, ਲਾਂਭਾ ਵੀ ਦਿੱਤਾ ਵੀ ਉਹ ਨਿੱਜੀ ਤੌਰ ਤੇ ਜਿਹੜੀਆਂ ਟਿੱਪਣੀਆਂ ਉਹਨਾਂ ਤੇ ਕਰ ਰਹੇ ਆ ਉਹ ਵਾਜਬ ਨਹੀਂ ਗੀਆਂ, ਪਰ ਜੇ ਉਹ ਉਹਨਾਂ ਦੇ ਪਰਿਵਾਰ ਬਾਰੇ ਬੋਲੇ ਤੇ ਫਿਰ ਉਹ ਵੀ ਬੋਲ ਸਕਦੇ ਨੇ, ਉਹਨਾਂ ਕੋਲ ਵੀ ਬਹੁਤ ਕੁਛ ਆ, ਉਹ ਇੱਥੋਂ ਤੱਕ ਹੀ ਰਹੇ। ਪਰ ਵੱਡੀ ਗੱਲ ਇਹ ਹੈ ਵੀ ਆਮ ਹੁਣ ਚਰਚਾ ਚੱਲ ਗਈ ਹੈ ਵੀ ਪ੍ਰਤਾਪ ਸਿੰਘ ਬਾਜਵਾ ਦੇ ਬੰਬ ਮਾਮਲੇ ਨੇ ਸਮੁੱਚੀ ਕਾਂਗਰਸ ਨੂੰ ਇੱਕ ਸੁਰ ਤੇ ਇੱਕ ਜੁੱਟ ਕਰ ਦਿੱਤਾ। ਦੂਸਰੇ ਪਾਸੇ ਜੋ ਜਾਣਕਾਰੀ ਮਿਲੀ ਹੈ, ਸਾਢੇ ਪੰਜ ਘੰਟੇ ਜਿਹੜੀ ਇੰਟੈਰੋਗੇਸ਼ਨ, ਪੁੱਛ ਪੜਤਾਲ ਪ੍ਰਤਾਪ ਸਿੰਘ ਬਾਜਵਾ ਦੀ ਸਾਈਬਰ ਕ੍ਰਾਈਮ ਥਾਣੇ ਮੋਹਾਲੀ 'ਚ ਕੀਤੀ ਹੈ, ਪਤਾ ਲੱਗਾ ਵੀ ਪੱਚੀ ਸਵਾਲ ਪ੍ਰਤਾਪ ਬਾਜਵਾ ਨੂੰ ਠਾਹ ਠਾਹ ਮਾਰੇ ਗਏ। ਔਰ ਮੁੱਖ ਸਵਾਲਾਂ ਦਾ ਜਿਹੜਾ ਧੁਰਾ ਇਹੀ ਸੀ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਇਹ ਇਨਫੋਰਮੇਸ਼ਨ ਆਈ ਕਿੱਥੋਂ ਹੈ। ਔਰ ਇਹ ਗੱਲ ਸਾਹਮਣੇ ਤੇ ਨਹੀਂ ਆਈ, ਪਰ ਜੋ ਕਾਂਗਰਸ ਦੀ ਲੀਡਰਸ਼ਿਪ ਕੱਲ੍ਹ ਆਪਣੀਆਂ ਰੈਲੀਆਂ ਧਰਨਿਆਂ 'ਚ ਕਹਿੰਦੀ ਆ ਰਹੀ ਸੀ, ਪ੍ਰੈਸ ਕਾਨਫਰੰਸਾਂ ਵਿੱਚ, ਵੀ ਇਹ ਤੇ ਇੱਕ ਪ੍ਰਮੁੱਖ ਹਿੰਦੀ ਅਖਬਾਰ 'ਚ ਖਬਰ ਛਪੀ ਹੈ ਵੀ ਪੰਜਾਬ ਵਿੱਚ ਪਚਵੰਜਾ ਗ੍ਰਨੇਡ ਆਏ ਨੇ, ਜਿਨ੍ਹਾਂ ਵਿੱਚੋਂ ਨੌ ਹਾਲੇ ਤਾਈਂ ਲੱਭ ਨਹੀਂ ਰਹੇ ਇੰਟੈਲੀਜੈਂਸ ਨੂੰ। ਔਰ ਕਹਿੰਦੇ ਵੀ ਇਹ ਤੇ ਓਪਨ ਸੀਕਰੇਟ ਹੈ, ਇਹ ਤੇ ਅਖਬਾਰਾਂ 'ਚ ਆ ਚੁੱਕਾ, ਇਸ ਲਈ ਇਹਦੇ ਵਿੱਚ ਗਲਤ ਕੀ ਹੈ ਤੇ ਨਵਾਂ ਕੀ ਹੈ, ਪਰ ਅੰਦਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕੀ ਅਖਬਾਰ ਦਾ ਹਵਾਲਾ ਦਿੱਤਾ, ਇਹ ਹਾਲੇ ਕੋਈ ਪੁਖਤਾ ਜਾਣਕਾਰੀ ਨਹੀਂ। ਪਰ ਜਾਣਕਾਰੀ ਇਹ ਮਿਲੀ ਹੈ ਵੀ ਪੱਚੀ ਸਵਾਲ ਲਗਾਤਾਰ ਧੜਾ ਧੜ ਮਾਰੇ ਗਏ ਪ੍ਰਤਾਪ ਬਾਜਵਾ ਹੁਣਾਂ ਵੱਲ, ਪਰ ਪੁਲਿਸ ਦੇ ਸੂਤਰ ਕਹਿੰਦੇ ਵੀ ਉਹਨਾਂ ਨੇ ਬਹੁਤਾ ਸਹਿਯੋਗ ਨਹੀਂ ਦਿੱਤਾ। ਔਰ ਸੂਤਰ ਇਹ ਵੀ ਕਹਿੰਦੇ ਆ ਵੀ ਪ੍ਰਤਾਪ ਬਾਜਵਾ ਨੂੰ ਮੁੜ ਪੜਤਾਲ ਲਈ, ਪੁੱਛ ਪੜਤਾਲ ਲਈ ਸੱਦਿਆ ਜਾ ਸਕਦਾ।